ਦੁਨੀਆ। ਐ ਮਾਲਕਾ ਤੇਰੀ ਕਿਰਪਾ ਮਿਲੇ, ਜੱਗ ਦੀ ਪਰਵਾਹ ਨਹੀਂ। ਫਿਰ ਜਿਹੜਾ ਮਾਲਕ ਦੇ ਪ੍ਰੇਮ ਦੇ ਰਾਹ ਤੇ ਤੁਰਦਾ ਅੰਦਰੋਂ ਬਾਗੀ ਹੋ ਜਾਂਦਾ। ਜਿਹੜਾ ਅੰਦਰੋਂ ਬਾਗੀ ਹੁੰਦਾ ਨਾ, ਉਹ ਕੋਈ ਕੋਈ ਹੈ। ਬਾਹਰੋਂ ਬਾਗੀ ਬੜੇ ਮਿਲਦੇ ਨੇ, ਮੈਨੂੰ ਬੁਲਟ ਮੋਟਰਸਾਈਕਲ ਲੈ ਕੇ ਦਿਓ ਨਹੀਂ ਨਹਿਰ ਵਿੱਚ ਛਾਲ ਮਾਰ ਕੇ ਮਰ ਜਾਂਗੇ। ਇਹ ਤਨ ਦਾ ਬਾਗੀ ਹੋਣਾ ਹੁੰਦਾ। ਆਹ ਚੀਜ਼ ਲੈ ਕੇ ਦਿਓ, ਫਲਾਣੀ ਜਗ੍ਹਾ ਤੇ ਮੇਰਾ ਵਿਆਹ ਕਰਾਓ ਨਹੀਂ ਮਰ ਜਾਂਗਾ। ਇਹ ਤਨ ਕਰਕੇ ਬਾਗੀ ਆ। ਜਿਹੜਾ ਮਨ ਕਰਕੇ ਬਾਗੀ ਆ ਨਾ, ਮਨ ਕਰਕੇ ਬਾਗੀ, ਅੱਗ ਦੀ ਤੇ ਜੱਗ ਦੀ ਪਰਵਾਹ ਨਹੀਂ ਕਰਦੇ। ਆਖੋ ਸਤਨਾਮ
ਸ੍ਰੀ waheguru.
ਜੱਗ ਦੀ ਪਰਵਾਹ ਨਹੀਂ। ਜਿਹੜਾ ਮਨ ਕਰਕੇ ਫਕੀਰ ਹੁੰਦਾ ਉਹ ਸਦਾ ਕਹਿੰਦਾ ਮਾਲਕਾ ਥੋੜੀ ਗੇਨ ਵਧਾਇਓ।